ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਸਾਂਝੇ ਗਾਸ ਤੇ। ਹਾਜ਼ਰ ਹਾਂ ਤੁਹਾਡੇ ਲਈ ਲੈ ਕੇ ਰੋਜ਼ਾਨਾ ਜ਼ਿੰਦਗੀ ਤੇ ਚੰਗੀ ਸਿਹਤ ਲਈ ਅਜ਼ਮਾਏ ਹੋਏ ਅਸਰਦਾਰ 60 gharelu nuskhe। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਤੁਹਾਡੇ ਲਈ ਬਹੁਤ ਕੰਮ ਦੇ ਨੁਸਖੇ ਨੇ। ਨੰਬਰ 1, ਪੇਟ ਦੀ ਜਲਨ, ਪੇਟ ਦਾ ਫੁੱਲਣਾ ਅਤੇ ਗੈਸ ਵਰਗੀਆਂ ਸਮੱਸਿਆਵਾਂ ਨੂੰ ਦੂਰ ਕਰਨ ਦੇ ਲਈ ਇਲਾਇਚੀ ਦਾ ਇਸਤੇਮਾਲ ਕੀਤਾ ਜਾਂਦਾ ਹੈ। ਨੰਬਰ 2, ਕਾਲੀ ਚਾਹ ਤੁਹਾਡੇ ਕੋਲੇਸਟ੍ਰੋਲ ਦੀ ਮਾਤਰਾ ਨੂੰ ਘੱਟ ਕਰਦੀ ਆ। ਇਸ ਤੋਂ ਇਲਾਵਾ ਇਹ ਭਾਰ ਨੂੰ ਵੀ ਘੱਟ ਕਰਨ ਵਿੱਚ ਤੁਹਾਡੀ ਮਦਦ ਕਰਦੀ ਆ। ਨੰਬਰ 3, ਖਾਣੇ ਵਿੱਚ ਸਲਾਦ ਦੀ ਮਾਤਰਾ ਜ਼ਿਆਦਾ ਤੋਂ ਜ਼ਿਆਦਾ ਰੱਖੋ। ਨੰਬਰ 4, ਅਜਵਾਇਣ ਦਾ ਪਾਣੀ ਭਾਰ ਘਟਾਉਣ ਵਿੱਚ ਬਹੁਤ ਜ਼ਿਆਦਾ ਫਾਇਦੇਮੰਦ ਸਾਬਿਤ ਹੁੰਦਾ ਹੈ। ਪੇਟ ਨੂੰ ਘੱਟ ਕਰਨ ਦੇ ਲਈ ਤੁਸੀਂ ਅਜਵਾਇਣ ਪਾਣੀ ਦੀ ਵਰਤੋਂ ਕਰ ਸਕਦੇ ਹੋ। ਇਸ ਦੇ ਲਈ 25 ਤੋਂ 50 ਗ੍ਰਾਮ ਅਜਵਾਇਣ ਰਾਤ ਨੂੰ ਇੱਕ ਗਲਾਸ ਪਾਣੀ ਵਿੱਚ ਭਿਉਂ ਕੇ ਰੱਖ ਦਿਓ ਅਤੇ ਸਵੇਰੇ ਇਸ ਨੂੰ ਛਾਣ ਕੇ ਉਸ ਵਿੱਚ ਥੋੜ੍ਹਾ ਜਿਹਾ ਸ਼ਹਿਦ ਮਿਲਾ ਕੇ ਇਸ ਨੂੰ ਪੀ ਲਓ। ਇਸ ਨੁਸਖੇ ਨੂੰ ਕਰਨ ਦੇ ਨਾਲ ਤੁਸੀਂ ਆਪਣੇ ਪੇਟ ਦੀ ਚਰਬੀ ਨੂੰ ਆਸਾਨੀ ਨਾਲ ਘਟਾ ਸਕਦੇ ਹੋ। ਨੰਬਰ 5, ਪੇਟ ਨਾਲ ਜੁੜੀਆਂ ਪਰੇਸ਼ਾਨੀਆਂ ਅਤੇ ਕਬਜ਼ ਤੋਂ ਬਚਣ ਦੇ ਲਈ ਤੁਹਾਨੂੰ ਚਮਨਪ੍ਰਾਸ਼ ਖਾਣਾ ਚਾਹੀਦਾ ਹੈ, ਇਹ ਬਹੁਤ ਚੰਗਾ ਹੈ। ਨੰਬਰ 6, ਬਾਹਰ ਦਾ ਫਾਸਟ ਫੂਡ ਖਾਣ ਦੀ ਬਜਾਏ ਤੁਸੀਂ ਫਲ ਲੈ ਕੇ ਖਾ ਲਓ। ਫਲਾਂ ਵਿੱਚ ਪਪੀਤਾ ਖਾਣ ਦੇ ਨਾਲ ਚਰਬੀ ਨਹੀਂ ਵੱਧਦੀ ਅਤੇ ਮੋਟਾਪਾ ਵੀ ਤੇਜ਼ੀ ਨਾਲ ਘੱਟ ਹੋ ਜਾਂਦਾ ਹੈ। ਨੰਬਰ 7, ਨਿੰਮ ਦੀ ਦਾਤਣ ਕਰਨ ਦੇ ਨਾਲ ਦੰਦਾਂ ਦਾ ਪੀਲਾਪਨ ਦੂਰ ਹੋ ਜਾਂਦਾ ਹੈ। ਨਿੰਮ ਦੀ ਦਾਤਣ ਦੇ ਸਰੀਰ ਨੂੰ ਹੋਰ ਵੀ ਬਹੁਤ ਜ਼ਿਆਦਾ ਫਾਇਦੇ ਨੇ। ਨੰਬਰ 8, ਗ੍ਰੀਨ ਟੀ ਬਿਮਾਰੀਆਂ ਤੋਂ ਰੱਖਿਆ ਕਰਦੀ ਆ। ਇਹ ਬਿਨਾਂ ਦੁੱਧ ਅਤੇ ਬਿਨਾਂ ਸ਼ੱਕਰ ਤੋਂ ਪੀਓ ਤੁਸੀਂ, ਇਸ ਨਾਲ ਤੁਹਾਨੂੰ ਹੋਰ ਵੀ ਜ਼ਿਆਦਾ ਫਾਇਦਾ ਹੋਵੇਗਾ। ਨੰਬਰ 9, ਭੁੱਖ ਨਾ ਲੱਗਣ 'ਤੇ ਪਰੇਸ਼ਾਨ ਨਾ ਹੋਵੋ। ਇੱਕ ਗਲਾਸ ਗੁਨਗੁਨੇ ਪਾਣੀ ਦੇ ਵਿੱਚ ਤੁਸੀਂ ਨਿੰਬੂ ਦਾ ਰਸ, ਕਾਲੀ ਮਿਰਚ ਅਤੇ ਨਮਕ ਨੂੰ ਚੰਗੀ ਤਰ੍ਹਾਂ ਮਿਲਾ ਲਓ ਅਤੇ ਫਿਰ ਇਸ ਨੂੰ ਪੀ ਲਓ। ਇਹ ਤੁਹਾਨੂੰ ਗਰਮੀ ਤੋਂ ਵੀ ਰਾਹਤ ਦਿਵਾਵੇਗੀ। ਜੇ ਗਰਮੀ 'ਚ ਭੁੱਖ ਨਹੀਂ ਲੱਗਦੀ ਤਾਂ ਇਹ ਨੁਸਖਾ ਵਰਤ ਕੇ ਦੇਖੋ। ਨੰਬਰ 10, ਗਲੇ ਦਾ ਦਰਦ ਜਾਂ ਜਲਨ ਨੂੰ ਦੂਰ ਕਰਨ ਦੇ ਲਈ ਤੁਸੀਂ ਮਲੱਠੀ ਨੂੰ ਮੂੰਹ ਵਿੱਚ ਪਾ ਕੇ ਚੂਸ ਸਕਦੇ ਹੋ। ਨੰਬਰ 11, ਕਾਲੀ ਮਿਰਚ, ਜੀਰੇ ਦੇ ਬੀਜ ਅਤੇ ਅਦਰਕ ਨੂੰ ਮਿਕਸ ਕਰਕੇ ਪੀਸ ਲਓ ਅਤੇ ਦਿਨ ਵਿੱਚ 1 ਜਾਂ 2 ਚਮਚ ਪਾਣੀ ਨਾਲ ਖਾਓ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਜੋੜਾਂ ਦੇ ਦਰਦ ਤੋਂ ਤੁਹਾਨੂੰ ਬਹੁਤ ਰਾਹਤ ਮਿਲੇਗੀ। ਨੰਬਰ 12, ਰੋਜ਼ਾਨਾ ਇਲਾਇਚੀ ਖਾਣ ਦੇ ਨਾਲ ਖੂਨ ਦਾ ਦੌਰਾ ਠੀਕ ਰਹਿੰਦਾ ਹੈ, ਜਿਸ ਨਾਲ ਦਮੇ ਨਾਲ ਸੰਬੰਧਿਤ ਰੋਗਾਂ ਤੋਂ ਛੁਟਕਾਰਾ ਤੁਹਾਨੂੰ ਮਿਲਦਾ ਤੇ ਇਲਾਇਚੀ ਢਿੱਡ ਲਈ ਵੀ ਬਹੁਤ ਚੰਗੀ ਆ। ਨੰਬਰ 13, ਦੁੱਧ ਤੋਂ ਪਹਿਲਾਂ ਅਤੇ ਬਾਅਦ ਵਿੱਚ ਕੋਈ ਵੀ ਖੱਟੀ ਚੀਜ਼ ਭਾਵ ਸੰਤਰਾ, ਨਿੰਬੂ, ਦਹੀਂ ਨਾ ਖਾਓ। ਨੰਬਰ 14, ਅਕਸਰ ਦੇਖਿਆ ਜਾਂਦਾ ਹੈ ਕਿ ਲੋਕ ਜਲਦੀ ਦੇ ਚੱਕਰ ਵਿੱਚ ਭੋਜਨ ਨੂੰ ਚੰਗੀ ਤਰ੍ਹਾਂ ਚਬਾ ਕੇ ਨਹੀਂ ਖਾਂਦੇ, ਪਰ ਇਹ ਜ਼ਰੂਰੀ ਹੈ ਕਿ ਭੋਜਨ ਨੂੰ ਛੋਟੀ-ਛੋਟੀ ਬੁਰਕੀ ਨਾਲ ਚਬਾ ਕੇ ਖਾਧਾ ਜਾਵੇ। ਇਸ ਨਾਲ ਭੋਜਨ ਚੰਗੀ ਤਰ੍ਹਾਂ ਪਚ ਜਾਂਦਾ ਹੈ ਤੇ ਗੈਸ ਦੀ ਸਮੱਸਿਆ ਵੀ ਦੂਰ ਹੋ ਜਾਂਦੀ ਹੈ। ਨੰਬਰ 15, ਕਾਜੂ ਵਿੱਚ ਆਇਰਨ ਦੀ ਭਰਪੂਰ ਮਾਤਰਾ ਹੁੰਦੀ ਆ। ਇਹ ਸਰੀਰ ਵਿੱਚੋਂ ਆਇਰਨ ਦੀ ਕਮੀ ਨੂੰ ਦੂਰ ਕਰਦਾ ਤੇ ਖੂਨ ਵਧਾਉਣ ਵਿੱਚ ਵੀ ਮਦਦ ਕਰਦਾ। ਨੰਬਰ 16, ਹਲਦੀ ਵਿੱਚ ਜ਼ਖਮ ਨੂੰ ਭਰਨ ਦੀ ਸਮਰੱਥਾ ਹੁੰਦੀ ਹੈ ਤੇ ਇਹ ਇਨਫੈਕਸ਼ਨ ਤੋਂ ਵੀ ਬਚਾਉਂਦੀ ਆ। ਨੰਬਰ 17, ਡਰੈਗਨ ਫਰੂਟ ਖਾਣ ਦੇ ਨਾਲ ਕੋਲੇਸਟ੍ਰੋਲ ਘਟਦਾ ਹੈ ਅਤੇ ਇਸ ਦੀ ਵਰਤੋਂ ਦੇ ਨਾਲ ਦਿਲ ਸੰਬੰਧੀ ਸਮੱਸਿਆਵਾਂ ਵੀ ਦੂਰ ਹੁੰਦੀਆਂ ਨੇ। ਨੰਬਰ 18, ਸੌਂਫ ਖਾਣ ਦੇ ਨਾਲ ਪਾਚਨ ਕਿਰਿਆ ਠੀਕ ਹੁੰਦੀ ਆ। ਜੇਕਰ ਤੁਹਾਡੇ ਬੱਚੇ ਦੇ ਢਿੱਡ ਵਿੱਚ ਜ਼ਿਆਦਾ ਦਰਦ ਹੋ ਰਿਹਾ ਹੋਵੇ ਜਾਂ ਗੈਸ ਦੀ ਸਮੱਸਿਆ ਹੋਵੇ ਤਾਂ ਇੱਕ ਛੋਟਾ ਜਿਹਾ ਚਮਚ ਅਜਵਾਇਣ ਦਾ ਉਸਨੂੰ ਚੱਬਣ ਦੇ ਲਈ ਦਿਓ, ਬੱਚੇ ਨੂੰ ਕਾਫੀ ਰਾਹਤ ਮਿਲੇਗੀ। ਇਸ ਦਾ ਇਸਤੇਮਾਲ ਵੱਡੇ ਵੀ ਕਰਕੇ ਦੇਖਣ, ਬਹੁਤ ਫਾਇਦਾ ਮਿਲਦਾ ਹੈ। ਨੰਬਰ 19, ਥਾਇਰਾਇਡ ਕੰਟਰੋਲ ਕਰਨ ਦੇ ਲਈ ਰੋਜ਼ਾਨਾ ਹਲਦੀ ਵਾਲੇ ਦੁੱਧ ਦੀ ਵਰਤੋਂ ਕਰੋ, ਇਸ ਨਾਲ ਇਹ ਕੰਟਰੋਲ 'ਚ ਰਹਿੰਦਾ ਹੈ। ਨੰਬਰ 20, ਪੁਦੀਨਾ ਪਾਚਨ ਕਿਰਿਆ ਨੂੰ ਦਰੁਸਤ ਕਰਨ ਵਿੱਚ ਮਦਦ ਕਰਦਾ ਹੈ। ਪਿੱਤੇ ਦੀ ਪੱਥਰੀ ਦੇ ਰੋਗੀਆਂ ਨੂੰ ਪੁਦੀਨੇ ਦੀ ਚਾਹ ਬਣਾ ਕੇ ਪੀਣੀ ਚਾਹੀਦੀ ਆ, ਇਸ ਨਾਲ ਉਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਵੇਗਾ। ਨੰਬਰ 21, ਜ਼ਿਆਦਾਤਰ ਲੋਕ ਜੋੜਾਂ ਦੇ ਦਰਦ ਕਾਰਨ ਪਰੇਸ਼ਾਨ ਹਨ। ਡਰੈਗਨ ਫਰੂਟ ਖਾਣ ਦੇ ਨਾਲ ਗਠੀਏ ਵਿੱਚ ਹੋਣ ਵਾਲੇ ਦਰਦ ਤੋਂ ਬਹੁਤ ਆਰਾਮ ਮਿਲਦਾ ਹੈ। ਨੰਬਰ 22, ਬਹੁਤ ਸਾਰੇ ਲੋਕ ਰਾਤ ਦਾ ਭੋਜਨ ਕਰਨ ਸਾਰ ਬਿਸਤਰ ਤੇ ਲੇਟ ਜਾਂਦੇ ਆ, ਪਰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਬਲਕਿ ਤੁਹਾਨੂੰ ਭੋਜਨ ਕਰਨ ਦੇ ਬਾਅਦ ਤੁਰਨਾ ਚਾਹੀਦਾ ਹੈ, ਸੈਰ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਕਰਨ ਨਾਲ ਭੋਜਨ ਆਸਾਨੀ ਨਾਲ ਪਚ ਜਾਵੇਗਾ ਤੇ ਭਾਰ ਵੀ ਘੱਟ ਹੁੰਦਾ ਹੈ। ਨੰਬਰ 23, ਬੱਚਿਆਂ ਦੇ ਪੇਟ ਦੇ ਕੀੜੇ ਹੋਣ ਤਾਂ ਉਹਨਾਂ ਨੂੰ ਰੋਜ਼ਾਨਾ ਦੁੱਧ ਦੇ ਨਾਲ ਕਾਜੂ ਖਾਣ ਲਈ ਦਿਓ, ਇਸ ਨਾਲ ਪੇਟ ਦੇ ਕੀੜੇ ਨਿਕਲ ਜਾਂਦੇ ਆ। ਨੰਬਰ 24, ਵਹਿੰਦੇ ਖੂਨ ਨੂੰ ਰੋਕਣ ਦੇ ਲਈ ਬਰਫ਼ ਸਭ ਤੋਂ ਆਸਾਨ ਤਰੀਕਾ ਹੈ। ਜ਼ਖਮ ਉੱਤੇ ਬਰਫ਼ ਰਗੜਨ ਦੇ ਨਾਲ ਖੂਨ ਜਲਦੀ ਪਿਘਲ ਜਾਂਦਾ ਤੇ ਦਰਦ ਤੋਂ ਵੀ ਆਰਾਮ ਮਿਲਦਾ। ਨੰਬਰ 25, ਮੱਖਣ ਫਟੇ ਹੋਏ ਬੁੱਲ੍ਹਾਂ ਦੇ ਲਈ ਬਹੁਤ ਜ਼ਿਆਦਾ ਚੰਗਾ ਹੈ। ਤਾਜ਼ਾ ਮੱਖਣ ਆਪਣੇ ਬੁੱਲ੍ਹਾਂ ਉੱਪਰ ਹੌਲੀ-ਹੌਲੀ ਲਗਾ ਕੇ ਉਂਗਲ ਦੇ ਨਾਲ ਮਸਾਜ ਕਰੋ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਫਟੇ ਬੁੱਲ੍ਹ ਬਿਲਕੁਲ ਠੀਕ ਹੋ ਜਾਣਗੇ। ਨੰਬਰ 26, ਕਈ ਵਾਰ ਸਰੀਰ ਵਿੱਚ ਪਾਣੀ ਦੀ ਘਾਟ ਹੋਣ ਕਾਰਨ ਵੀ ਸਿਰ ਦਰਦ ਹੁੰਦਾ ਹੈ। ਅਜਿਹੇ ਵਿੱਚ ਪਾਣੀ ਦੀ ਘਾਟ ਨਾ ਹੋਣ ਦਿਓ ਤੇ ਦਿਨ ਭਰ ਵਿੱਚ ਘੱਟੋ ਘੱਟ 8 ਤੋਂ 10 ਗਲਾਸ ਪਾਣੀ ਜ਼ਰੂਰ ਪੀਓ। ਰੂਟੀਨ ਵਿੱਚ ਤੁਸੀਂ ਨਾਰੀਅਲ ਪਾਣੀ ਅਤੇ ਜੂਸ ਨੂੰ ਵੀ ਸ਼ਾਮਲ ਕਰ ਸਕਦੇ ਹੋ। ਨੰਬਰ 27, ਰੋਜ਼ਾਨਾ ਇੱਕ ਕਟੋਰੀ ਦਹੀਂ ਜ਼ਰੂਰ ਖਾਓ। ਜੇਕਰ ਕਿਡਨੀ ਵਿੱਚ ਇਨਫੈਕਸ਼ਨ ਦੀ ਸਮੱਸਿਆ ਹੈ ਤਾਂ ਦਿਨ ਵਿੱਚ 2 ਕਟੋਰੀ ਦਹੀਂਆਂ ਦੀਆਂ ਜ਼ਰੂਰ ਖਾਓ। ਨੰਬਰ 28, ਪੂਰੇ ਦਿਨ ਵਿੱਚ 7 ਤੋਂ 9 ਗਲਾਸ ਪਾਣੀ ਪੀਣ ਦੇ ਨਾਲ ਪੇਟ ਦੀ ਖਾਲੀ ਜਗ੍ਹਾ ਭਰ ਜਾਂਦੀ ਹੈ ਤੇ ਪੇਟ ਵਿੱਚ ਗੈਸ ਨਹੀਂ ਬਣਦੀ। ਨੰਬਰ 29, ਜੇਕਰ ਸਿਰ ਦਰਦ ਹੋ ਰਿਹਾ ਹੋਵੇ ਤਾਂ ਲੌਂਗੇ ਦੇ ਤੇਲ ਦੀ ਮਾਲਿਸ਼ ਕਰੋ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਨੂੰ ਬਹੁਤ ਫਾਇਦਾ ਮਿਲੇਗਾ। ਜੇਕਰ ਲੌਂਗਾਂ ਦਾ ਤੇਲ ਨਾ ਹੋਵੇ ਤਾਂ ਲੌਂਗਾਂ ਦਾ ਧੂੰਆਂ ਵੀ ਲਿਆ ਜਾ ਸਕਦਾ ਹੈ, ਇਸ ਨਾਲ ਵੀ ਦਰਦ ਤੋਂ ਰਾਹਤ ਮਿਲੇਗੀ। ਨੰਬਰ 30, ਬੱਚਿਆਂ ਨੂੰ ਕਾਜੂ ਦਾ ਸੇਵਨ ਜ਼ਰੂਰ ਕਰਾਓ, ਇਸ ਨਾਲ ਉਹਨਾਂ ਦੀਆਂ ਹੱਡੀਆਂ ਮਜ਼ਬੂਤ ਹੋ ਜਾਣਗੀਆਂ। ਨੰਬਰ 31, ਜੇਕਰ ਤੁਸੀਂ ਚਾਹ ਪੀਣਾ ਚਾਹੁੰਦੇ ਹੋ ਤਾਂ ਦੁੱਧ ਤੋਂ ਬਣੀ ਚਾਹ ਦੀ ਬਜਾਏ ਤੁਸੀਂ ਗ੍ਰੀਨ ਟੀ ਪੀਓ। ਨੰਬਰ 32, ਜੇਕਰ ਤੁਹਾਨੂੰ ਲੋੜੀਂਦੀ ਨੀਂਦ ਨਹੀਂ ਆਉਂਦੀ ਤਾਂ ਇਹ ਤੁਹਾਡੀ ਮਾਨਸਿਕ ਸਮਰੱਥਾ ਅਤੇ ਯਾਦ ਸ਼ਕਤੀ ਲਈ ਬਹੁਤ ਜ਼ਿਆਦਾ ਖਤਰਨਾਕ ਆ। ਤੁਹਾਡੀ ਯਾਦ ਸ਼ਕਤੀ ਇਸ ਨਾਲ ਘਟ ਸਕਦੀ ਹੈ ਤੇ ਭੁੱਲਣ ਦੀ ਬਿਮਾਰੀ ਵੀ ਹੋ ਸਕਦੀ ਹੈ, ਇਸ ਲਈ ਲੋੜੀਂਦੀ ਨੀਂਦ ਜ਼ਰੂਰ ਲਓ। ਨੰਬਰ 33, ਨਿੰਬੂ ਨੂੰ ਕੱਟ ਕੇ ਇਸ ਵਿੱਚ ਨਮਕ ਅਤੇ ਮਿਰਚ ਪਾ ਕੇ ਥੋੜ੍ਹਾ ਜਿਹਾ ਗਰਮ ਕਰੋ ਤੇ ਇਸ ਨੂੰ ਚੂਸਣ ਨਾਲ ਖੰਘ 'ਚ ਫਾਇਦਾ ਮਿਲਦਾ। ਨੰਬਰ 34, ਰੋਜ਼ਾਨਾ ਤਾਂਬੇ ਦੇ ਬਰਤਨ ਵਿੱਚ ਖਾਣਾ ਖਾਣ ਦੇ ਨਾਲ ਅਤੇ ਪਾਣੀ ਪੀਣ ਨਾਲ ਦਿਮਾਗ ਤੇਜ਼ ਹੋ ਜਾਂਦਾ ਤੇ ਯਾਦਦਾਸ਼ਤ ਵੀ ਕਮਜ਼ੋਰ ਨਹੀਂ ਹੁੰਦੀ। ਨੰਬਰ 35, 2 ਤੋਂ 4 ਅਮਰੂਦ ਜਾਂ ਅਮਰੂਦ ਦੇ ਪੱਤਿਆਂ ਨੂੰ 25 ਗ੍ਰਾਮ ਲੈਣ ਦੇ ਨਾਲ ਇਸ ਨਾਲ ਭੰਗ ਦਾ ਨਸ਼ਾ ਖਤਮ ਹੋ ਜਾਵੇਗਾ। ਨੰਬਰ 36, ਠੰਡਾ ਪਾਣੀ ਸਵੇਰੇ ਪੀਣ ਦੇ ਨਾਲ ਪਾਚਨ ਤੰਤਰ ਤੇ ਬੁਰਾ ਅਸਰ ਪੈਂਦਾ। ਪਾਚਨ ਤੰਤਰ ਠੀਕ ਕਰਨ ਲਈ ਤੁਸੀਂ ਗੁਨਗੁਨਾ ਪਾਣੀ ਪੀਓ। ਨੰਬਰ 37, ਹਰੜ ਦਾ ਮੁਰੱਬਾ ਵੀ ਤੁਹਾਡੇ ਪਾਚਨ ਲਈ ਚੰਗਾ ਹੈ। ਨੰਬਰ 38, ਪੈਰਾਂ ਵਿੱਚ ਸੋਜ ਦਾ ਅਰਥ ਹੈ ਕਿ ਤੁਹਾਡੀ ਬਾਡੀ ਦੇ ਵਿੱਚ ਪ੍ਰੋਟੀਨ ਦਾ ਲੈਵਲ ਘੱਟ ਹੋ ਗਿਆ ਹੈ ਜਾਂ ਫਿਰ ਘੱਟ ਹੋਣ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਆ। ਵੈਸੇ ਉਸ ਦੀ ਵਜ੍ਹਾ ਕੋਈ ਵੀ ਹੋ ਸਕਦੀ ਆ, ਪਰ ਜਿਵੇਂ ਕਿ ਮੋਟਾਪਾ, ਕਈ ਵਾਰ ਇੱਕ ਪੋਜੀਸ਼ਨ ਵਿੱਚ ਜ਼ਿਆਦਾ ਦੇਰ ਤੱਕ ਜਦੋਂ ਤੁਸੀਂ ਬੈਠੇ ਰਹਿੰਦੇ ਹੋ ਤਾਂ ਪੈਰਾਂ 'ਚ ਸੋਜ ਆ ਜਾਂਦੀ ਆ। ਇਸ ਲਈ ਤੁਸੀਂ ਪ੍ਰੋਟੀਨ ਯੁਕਤ ਭੋਜਨ ਜ਼ਰੂਰ ਕਰੋ। ਨੰਬਰ 39, ਤੁਲਸੀ ਵਿੱਚ ਅਜਿਹੇ ਮਿਸ਼ਰਣ ਹੁੰਦੇ ਆ ਜੋ ਕਿਡਨੀ ਸਟੋਨ ਨੂੰ ਖੁਰਨ ਵਿੱਚ ਮਦਦ ਕਰਦੇ ਆ। ਨੰਬਰ 40, ਜੇਕਰ ਤੁਹਾਡੀਆਂ ਅੱਖਾਂ ਵਿੱਚ ਸੋਜ ਆ ਤਾਂ ਇਹ ਸੋਜ ਨੀਂਦ ਦੀ ਪੂਰੀ ਨਾ ਹੋਣ ਕਾਰਨ ਜਾਂ ਫਿਰ ਜ਼ਿਆਦਾ ਟੀਵੀ ਦੇਖਣ ਕਾਰਨ ਜਾਂ ਕੰਪਿਊਟਰ ਦੇਖਣ ਕਾਰਨ ਜਾਂ ਥਾਇਰਾਇਡ ਦੇ ਵਧਣ ਕਾਰਨ ਜਾਂ ਫਿਰ ਸਾਹ ਨਾਲ ਜੁੜੀ ਕਿਸੇ ਸਮੱਸਿਆ ਹੋਣ ਕਾਰਨ ਹੋ ਸਕਦੀ ਆ। ਜੇ ਤੁਹਾਨੂੰ ਅੱਖਾਂ ਉੱਪਰ ਸੋਜ ਦਿਖਾਈ ਦੇਵੇ ਤਾਂ ਤੁਸੀਂ ਇਸ ਦੀ ਜਾਂਚ ਜ਼ਰੂਰ ਕਰਾਵੋ। ਨੰਬਰ 41, ਜ਼ਿੰਦਗੀ ਦੇ ਜ਼ਿਆਦਾਤਰ ਪਲਾਂ ਨੂੰ ਹੱਸਦੇ ਹੋਏ ਜੀਓ, ਛੋਟੀਆਂ-ਛੋਟੀਆਂ ਗੱਲਾਂ ਨੂੰ ਨਜ਼ਰਅੰਦਾਜ਼ ਕਰੋ। ਹੱਸਣ ਦੇ ਨਾਲ ਤਣਾਅ ਤੇ ਚਿੰਤਾ ਘੱਟ ਹੋ ਜਾਂਦੀ ਆ, ਗੁੱਸੇ ਤੇ ਦਵੈਸ਼ ਦੀਆਂ ਭਾਵਨਾਵਾਂ ਵੀ ਘੱਟ ਹੋ ਜਾਂਦੀਆਂ ਨੇ। ਨੰਬਰ 42, ਜੀਭ ਉੱਤੇ ਜੰਮਿਆ ਗੰਦ ਜੀਭ ਦੀ ਰੰਗਤ ਬਦਲ ਦਿੰਦਾ ਹੈ, ਇਹ ਪੇਟ ਖਰਾਬ ਹੋਣ ਦਾ ਲੱਛਣ ਹੁੰਦਾ ਹੈ। ਨੰਬਰ 43, ਅਰਿੰਡੀ ਦਾ ਤੇਲ ਵਾਲਾਂ ਤੇ ਮਾਲਿਸ਼ ਕਰਨ ਦੇ ਨਾਲ ਤੁਹਾਡੇ ਵਾਲ ਕਾਲੇ, ਸੰਘਣੇ ਤੇ ਲੰਬੇ ਹੋ ਜਾਂਦੇ ਆ। ਨੰਬਰ 44, ਨਹੁੰਆਂ ਵਿੱਚ ਇਨਫੈਕਸ਼ਨ ਹੋਣ ਕਾਰਨ ਨਾਰੀਅਲ ਤੇਲ ਜਾਂ ਫਿਰ ਸੂਰਜਮੁਖੀ ਤੇਲ ਦੀ ਮਸਾਜ ਕਰੋ। ਇਸ ਤਰ੍ਹਾਂ ਨਹੁੰਆਂ ਦੀਆਂ ਦਰਾਰਾਂ ਜਲਦੀ ਭਰ ਜਾਂਦੀਆਂ ਨੇ। ਔਰਤਾਂ ਇਹ ਨੁਸਖਾ ਜ਼ਰੂਰ ਵਰਤ ਕੇ ਦੇਖਣ ਕਿਉਂਕਿ ਉਹਨਾਂ ਦੇ ਨਹੁੰ ਛੇਤੀ ਖਰਾਬ ਹੋ ਜਾਂਦੇ ਆ। ਨੰਬਰ 45, ਗੁਰਦੇ ਦੀ ਪੱਥਰੀ ਤੋਂ ਬਚਣ ਦੇ ਲਈ ਚੰਗੀ ਤਰ੍ਹਾਂ ਹਾਈਡਰੇਟ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਆ। ਬਹੁਤ ਸਾਰਾ ਪਾਣੀ ਪੀਣ ਦੇ ਨਾਲ ਸਰੀਰ ਵਿੱਚ ਮੌਜੂਦ ਫਾਲਤੂ ਪਦਾਰਥ ਬਾਹਰ ਨਿਕਲ ਜਾਂਦੇ ਆ ਤੇ ਪੱਥਰੀ ਨਹੀਂ ਬਣਦੀ। ਨੰਬਰ 46, ਆਸ਼ਾਵਾਦੀ ਨਜ਼ਰੀਆ ਰੱਖਣ ਵਾਲੇ ਲੋਕਾਂ ਨੂੰ ਬਿਮਾਰੀਆਂ ਖੁਦ ਤੋਂ ਦੂਰ ਰੱਖਦੀਆਂ ਨੇ। ਤੁਸੀਂ ਵੀ ਆਸ਼ਾਵਾਦੀ ਤੇ ਖੁਸ਼ ਬਣੋ ਤੇ ਸਿਹਤਮੰਦ ਰਹੋਗੇ। ਨੰਬਰ 47, ਜ਼ਿਆਦਾ ਟੀਵੀ ਦੇਖਣ ਦੇ ਨਾਲ ਤੁਹਾਡੀ ਕਲਪਨਾ ਸ਼ਕਤੀ ਘੱਟ ਹੋ ਜਾਂਦੀ ਹੈ, ਤੁਸੀਂ ਆਲਸੀ ਬਣਦੇ ਹੋ, ਜ਼ਿਆਦਾ ਖਾਂਦੇ ਹੋ, ਜਿਸ ਕਾਰਨ ਮੋਟਾਪਾ ਹੋ ਜਾਂਦਾ ਹੈ। ਨੰਬਰ 48, ਜਿਹੜੇ ਲੋਕਾਂ ਦੀ ਨੀਂਦ ਨਹੀਂ ਪੂਰੀ ਹੁੰਦੀ ਉਹ ਤਣਾਅਗ੍ਰਸਤ ਹੋ ਜਾਂਦੇ ਨੇ। ਤਣਾਅ ਕਈ ਰੋਗਾਂ ਦਾ ਕਾਰਨ ਬਣਦਾ ਹੈ। ਨੀਂਦ ਜ਼ਿਆਦਾ ਲਓ, ਖੁਦ ਨੂੰ ਤਣਾਅ ਮੁਕਤ ਬਣਾਓ ਅਤੇ ਰੋਗ ਪ੍ਰਤੀਰੋਧਕ ਸਮਰੱਥਾ ਵਧਾਓ। ਨੀਂਦ ਪੂਰੀ ਲੈਣ ਦੇ ਲਈ ਕੈਫੀਨ ਅਤੇ ਅਲਕੋਹਲ ਦੀ ਵਰਤੋਂ ਬਿਲਕੁਲ ਵੀ ਨਾ ਕਰੋ। ਨੰਬਰ 49, ਜ਼ਿਆਦਾ ਬੇਹੇ ਭੋਜਨ ਦੀ ਵਰਤੋਂ ਨਾ ਕਰੋ। ਤਲੇ ਭੁੰਨੇ ਪਦਾਰਥਾਂ ਦੀ ਵਰਤੋਂ ਘੱਟ ਤੋਂ ਘੱਟ ਕਰੋ। ਕੇਕ, ਮੱਖਣ, ਪਨੀਰ, ਆਈਸਕ੍ਰੀਮ ਆਦਿ ਦਾ ਨਾਂ ਆਪਣੀ ਸੂਚੀ ਚੋਂ ਵੀ ਕੱਟ ਦਿਓ, ਇਹ ਬਿਲਕੁਲ ਨਾ ਖਾਓ। ਨੰਬਰ 50, ਮੋਟਾਪੇ ਦਾ ਕਾਰਨ ਤੇਲਯੁਕਤ ਪਦਾਰਥ ਅਤੇ ਮਿੱਠੇ ਭੋਜਨ ਹਨ। ਇਸ ਲਈ ਸਰੀਰ ਦੀ ਚਰਬੀ, ਆਲਸ, ਸੁਸਤੀ ਵੱਧਦੀ ਆ। ਇਹਨਾਂ ਪਦਾਰਥਾਂ ਦੀ ਵਰਤੋਂ ਸੀਮਿਤ ਮਾਤਰਾ 'ਚ ਕਰੋ। ਨੰਬਰ 51, ਭੋਜਨ ਵਿੱਚ ਫਲਾਂ ਅਤੇ ਸਬਜ਼ੀਆਂ ਦੀ ਵਰਤੋਂ ਵੱਧ ਤੋਂ ਵੱਧ ਕਰੋ ਕਿਉਂਕਿ ਕੁਦਰਤੀ ਰੂਪ ਵਿੱਚ ਇਹ ਪਦਾਰਥ ਤੁਹਾਡੇ ਸਰੀਰ ਤੇ ਜ਼ਰੂਰੀ ਤੱਤ ਪੂਰੇ ਕਰ ਦਿੰਦੇ ਆ। ਨੰਬਰ 52, ਸਰੀਰ ਦਾ ਹਰ ਹਿੱਸਾ ਵਾਲਾਂ ਦੇ ਰੋਮਾਂ ਰਾਹੀਂ ਹੀ ਸਾਹ ਲੈਂਦਾ ਹੈ। ਇਸ ਲਈ ਸੌਂਦੇ ਸਮੇਂ ਵਧੀਆ ਸਾਫ਼ ਘੱਟ ਤੋਂ ਘੱਟ ਕੱਪੜੇ ਪਹਿਨੋ, ਸੂਤੀ ਕੱਪੜੇ ਸਭ ਤੋਂ ਵਧੀਆ ਨੇ। ਨੰਬਰ 53, 90% ਬਿਮਾਰੀਆਂ ਪੇਟ ਦੀਆਂ ਹੀ ਹੁੰਦੀਆਂ ਨੇ। ਪੇਟ ਵਿੱਚ ਕਬਜ਼ ਨਹੀਂ ਹੋਣੀ ਚਾਹੀਦੀ, ਨਹੀਂ ਤਾਂ ਤੁਸੀਂ ਬਿਮਾਰੀਆਂ ਤੋਂ ਚਾਹ ਕੇ ਵੀ ਨਹੀਂ ਬਚ ਸਕੋਗੇ। ਨੰਬਰ 54, ਸੇਂਧਾ ਨਮਕ ਖਾਣਾ ਸਭ ਤੋਂ ਵਧੀਆ ਹੈ, ਉਸ ਤੋਂ ਬਾਅਦ ਕਾਲੇ ਨਮਕ ਦੀ ਥਾਂ ਆਉਂਦੀ ਹੈ। ਚਿੱਟਾ ਨੂਣ ਜ਼ਹਿਰ ਬਰਾਬਰ ਹੈ। ਨੰਬਰ 55, ਜਲਨ ਤੇ ਆਲੂ ਦਾ ਰਸ, ਹਲਦੀ, ਸ਼ਹਿਦ, ਐਲੋਵੀਰਾ ਮਿਲਾ ਕੇ ਲਗਾਉਣ ਨਾਲ ਜਲਨ ਠੀਕ ਹੋ ਜਾਂਦੀ ਹੈ ਤੇ ਛਾਲੇ ਨਹੀਂ ਪੈਂਦੇ। ਨੰਬਰ 56, ਸਰ੍ਹੋਂ ਤੇਲ, ਮੂੰਗਫਲੀ ਅਤੇ ਨਾਰੀਅਲ ਦਾ ਤੇਲ ਹੀ ਖਾਣਾ ਚਾਹੀਦਾ ਹੈ ਜਾਂ ਫਿਰ ਦੇਸੀ ਘਿਓ ਦੀ ਵਰਤੋਂ ਕਰੋ। ਰਿਫਾਇੰਡ ਅਤੇ ਡਾਲਡਾ ਘਿਓ ਜ਼ਹਿਰ ਬਰਾਬਰ ਨੇ। ਨੰਬਰ 57, ਪੈਰਾਂ ਦੇ ਨਹੁੰਆਂ ਦੇ ਉੱਪਰ ਸਰ੍ਹੋਂ ਦੇ ਤੇਲ ਦੀ ਮਾਲਿਸ਼ ਕਰਨ ਦੇ ਨਾਲ ਅੱਖਾਂ ਦੀ ਖੁਜਲੀ, ਲਾਲੀ ਤੇ ਜਲਨ ਦੂਰ ਹੋ ਜਾਂਦੀ ਹੈ। ਨੰਬਰ 58, ਖਾਣੇ ਵਿੱਚ ਚੂਨਾ ਖਾਣ ਦੇ ਨਾਲ 70% ਬਿਮਾਰੀਆਂ ਹੁੰਦੀਆਂ ਨੇ। ਨੰਬਰ 59, ਸੱਟ, ਜ਼ਖਮ, ਦਰਦ, ਫੋੜੇ ਹੋਣ ਦੇ ਉੱਪਰ ਤੁਸੀਂ ਚੁੰਬਕ ਨੂੰ 5 ਤੋਂ 20 ਮਿੰਟ ਤੱਕ ਰੱਖੋ, ਇਸ ਨਾਲ ਇਹ ਜਲਦੀ ਠੀਕ ਹੋ ਜਾਵੇਗਾ। ਜੇਕਰ ਕੋਈ ਹੱਡੀ ਵੀ ਟੁੱਟ ਜਾਂਦੀ ਹੈ ਤਾਂ ਚੁੰਬਕ ਦੀ ਵਰਤੋਂ ਕਰਨ ਦੇ ਨਾਲ ਅੱਧੇ ਤੋਂ ਵੀ ਘੱਟ ਸਮੇਂ ਵਿੱਚ ਇਹ ਠੀਕ ਹੋ ਜਾਵੇਗੀ। ਨੰਬਰ 60, ਮਠਿਆਈਆਂ ਵਿੱਚ ਮਿਸ਼ਰੀ, ਗੁੜ, ਸ਼ਹਿਦ, ਦੇਸੀ ਕੱਚੀ ਖੰਡ ਦੀ ਵਰਤੋਂ ਕਰਨੀ ਚਾਹੀਦੀ ਆ।
ਚਿੱਟੀ ਖੰਡ ਜ਼ਹਿਰ ਦੇ ਬਰਾਬਰ ਹੁੰਦੀ ਆ। ਦੋਸਤੋ, ਇਹ ਸੀ ਅੱਜ ਦੀ ਜਾਣਕਾਰੀ। ਉਮੀਦ ਆ ਤੁਹਾਨੂੰ ਅੱਜ ਦੀ ਜਾਣਕਾਰੀ ਚੰਗੀ ਲੱਗੀ ਹੋਵੇਗੀ ਤੇ ਇਸੇ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਸਾਡੇ ਚੈਨਲ ਸਾਂਝੇ ਗਾਜ਼ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਆਪਣੀ ਰਾਏ ਸਾਡੇ ਨਾਲ ਜ਼ਰੂਰ ਕਮੈਂਟ ਬਾਕਸ ਵਿੱਚ ਸਾਂਝੀ ਕਰਿਓ, ਕਿਉਂਕਿ ਆਪਾਂ ਸਾਰੇ ਨਿਰੋਗ ਜੀਵਨ ਹੀ ਚਾਹੁੰਦੇ ਹਾਂ। ਜੇ ਸਾਨੂੰ ਇਹ ਘਰੇਲੂ ਨੁਸਖਿਆਂ ਦੁਆਰਾ ਮਿਲਦਾ ਤਾਂ ਇਸ ਤੋਂ ਵਧੀਆ ਹੋਰ ਕੀ ਹੋ ਸਕਦਾ। ਸਾਡਾ ਦਵਾਈਆਂ ਤੋਂ ਖਹਿੜਾ ਛੁੱਟਦਾ ਤਾਂ ਸਾਡੀ ਸਿਹਤ ਬਹੁਤ ਜ਼ਿਆਦਾ ਚੰਗੀ ਰਹਿ ਸਕੇਗੀ। ਜਾਣਕਾਰੀ ਦੋਸਤਾਂ ਮਿੱਤਰਾਂ ਵਿੱਚ ਵੀ ਜ਼ਰੂਰ ਸਾਂਝੀ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ, ਧੰਨਵਾਦ।